ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਜੀ ਲੱਖਾ ਜੀ, ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਜੀ ਆਪਣਾ।
ਪਝੱਤਰ ਅੱਠ ਤਰਾਨਵੇਂ ਛਿਆਹਠ ਪੰਜ ਸੈਂਤੀ,
ਪਚੱਤਰ ਅੱਠ ਤਰਾਨਵੇਂ ਛਿਆਹਠ ਪੰਜ ਸੌ ਸੈਂਤੀ।
ਛਿਆਹਠ ਪੰਜ ਸੈਂਤੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੋਈ ਹੈ ਜੀ?
ਸੂਆ ਬਾਈ ਤੀਜਾ ਇਹ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਢਾਈ ਮਹੀਨੇ।
ਬੱਚਾ ਵਗੈਰਾ ਹੈ ਨਹੀਂਗਾ?
ਨਾ, ਬੱਚਾ ਹੈ ਨਹੀਂ।
ਦੁੱਧ ਕਿੰਨਾ ਹੁਣ ਚੋਣ ਵਾਲਾ?
ਦੁੱਧ ਦਸ ਲੀਟਰ ਆ ਬਾਈ।
ਰੇਟ ਇਹਦਾ ਕੀ ਆ?
ਰੇਟ ਇਹਦਾ ਹੈਗਾ ਸਤਾਈ ਹਜ਼ਾਰ।
ਮਾਨਤਾਨ ਹੋ ਜਾਊਗਾ?
ਬਾ ਮਾੜਾ ਮੋਟਾ ਹੋ ਜੂਗਾ।
ਤੇ ਪੰਜ ਲੀਟਰ ਦੁੱਧ ਟਾਈਮ ਦਾ ਨਿਬੜੂਗਾ?
ਹਾਂ, ਨਵੀਂ ਨਿਕਲੂ।
ਕੋਈ ਭੂਰ ਸਰਲਾ ਤਾਂ ਨਹੀਂ?
ਨਾ ਨਾ, ਕੁਛ ਨਹੀਂ ਬਾਈ, ਪੂਰੀ ਵਧੀਆ।
ਚਵਾਈ ਦੀ ਵਧੀਆ ਹੈਗੀ ਸੋ ਵੀਰੋ, ਮੂੰਹ ਮੱਥਾ ਦੇਖ ਸਕਦੇ ਹੋ ਬੈੜ ਦਾ, ਕ੍ਰਾਸ ਅੰਗ ਦੀ ਵੱਛੀ ਆ, ਤੀਜਾ ਸੂਆ ਬੈੜ ਸੂਈ ਵੀ ਆ ਤੇ ਮੁੱਲ ਸਤਾਈ ਹਜ਼ਾਰ ਆ, ਦੁੱਧ ਦਸ ਲੀਟਰ ਨੈਟ ਚੋਣ ਦਾ ਹਾਜ਼ਰ ਆ, ਪੰਜ ਲੀਟਰ ਟਾਈਮ ਦਾ। ਤੇ ਵੀਰੇ ਨਿਆਣਾ ਨੂਣਾ ਵਧੀਆ ਪਵਾ ਲੈਂਦੀ ਆ?
ਨਿਆਣਾ ਪਾਓ ਚਾਹੇ ਨਾ ਪਾਓ, ਠੰਡੀ ਸੀਲ ਬਹੁਤ ਆ।
ਠੀਕ ਹੈ, ਕਿਸੇ ਦਿੱਕਤ ਨਹੀਂ ਕਿਸੇ ਗੱਲ ਦੀ।
ਨਾ ਕੋਈ
ਸੋ ਵੀਰੋ, ਠੰਡੀ ਸੀਲ ਦੇਖ ਸਕਦੇ ਹੋ, ਜਿਵੇਂ ਮਰਜ਼ੀ ਥਣਾਂ ਦੇ ਹੱਥ ਫੇਰੀ ਚਲੋ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ, ਹਨਾ?
ਕੋਈ ਚੱਕਰ ਕੋਈ ਐ ਨਹੀਂ, ਖਾਣ ਬਹੁਤ ਚੰਗਾ ਲੱਗਿਆ।
ਤੇ ਕੋਈ ਟੀਕਾ ਵਗੈਰਾ ਤਾਂ ਨਹੀਂ ਭਰਾਇਆ ਇਹਨਾਂ ਦੇ?
ਟੀਕਾ ਨਹੀਂ ਬਈ, ਆਪਾਂ ਨਾ ਹੀ ਆਪਾਂ ਪੁੱਛਿਆ ਵਾਲੇ ਨੂੰ ਵੀ ਕਹਦੀ, ਨਾ ਹੀ ਆਪਾਂ ਵਾਲੇ ਨੇ ਦੱਸਿਆ।
ਠੀਕ ਹੈ, ਖਾਲੀ ਮੰਨ ਕੇ ਲੈ ਜੇ ਬੰਦਾ।
ਹਾਂ, ਖਾਲੀ ਮੰਨ ਕੇ ਲੈ ਗਿਆ ਜੀ।
ਠੀਕ ਹੈ, ਅੱਗੇ ਦੋ ਨੰਬਰ ਦੇਖੀ ਨਾ ਜਿਹੜੀ ਆਪਾਂ,
ਇਹ ਜਰਸੀ ਹੈ ਜੀ, ਦੂਜਾ ਸੂਆ ਬਾਈ।
ਇਹ ਕਿਹੜਾ ਸੂਆ ਸੂਈ ਹੋਈ ਆ? ਬੱਚਾ ਇਹਦਾ?
ਬੱਚਾ ਉਹ ਬੱਚੀ ਬੈਠੀ ਜੀ।
ਠੀਕ ਆ, ਉਹ ਬੈਠਿਆ ਬੱਚੀ, ਹਨਾ?
ਹਾਂ,
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਬਾਈ ਇੱਕ ਮਹੀਨਾ ਪੰਜ ਚਾਰ ਦਿਨ ਹੋ ਗਏ।
ਦੁੱਧ ਕਿੰਨਾ ਕੁ ਹੁਣ?
ਦੁੱਧ ਸੋਲਾਂ ਲੀਟਰ ਆ, ਪੰਦਰਾਂ ਮਿੰਟ ਕੇ ਲੈ ਕੇ ਜਾਵੇ ਵਾਲਾ।
ਕਹਿੰਦਾ ਵਾ ਸਾਢੇ ਸੱਤ ਲੀਟਰ ਟਾਈਮ ਦਾ ਨਿਬੜੂਗਾ।
ਹਾਂ, ਨਿਬੜੂਗਾ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਬਵੰਜਾ ਹਜ਼ਾਰ।
ਮਾਨਤਾਨ ਹੋ ਜਾਊਗਾ?
ਬਾ ਮਾੜਾ ਮੋਟਾ ਹੋ ਜੂਗਾ।
ਤੋਰੀ ਵਾਰ ਨੂੰ। ਸੋ ਵੀਰੋ, ਮੂੰਹ ਮੱਥਾ ਦੇਖ ਸਕਦੇ ਹੋ, ਦੂਜਾ ਸੂਆ ਸੂਈ ਸਵਾਈ, ਥਣ ਲੇਵਾ ਸੋਹਣਾ ਸਾਫ ਸੁਥਰਾ, ਮੁੱਲ ਬਵੰਜਾ ਹਜ਼ਾਰ ਆ ਤੇ ਦੁੱਧ ਪੰਦਰਾਂ ਲੀਟਰ ਨੈਟ ਚੋਣ ਦਾ ਹਾਜ਼ਰ ਆ।
ਬਾਕੀ ਪੰਜਾਬ ਵਾਲੀ ਜਰਸੀ ਆ ਵੀ, ਐ ਨਹੀਂ ਨਿੱਕੀ ਜੀ ਆ।
ਠੀਕ ਹੈ, ਕੱਦ ਕਾਠ ਦੇ ਵਿੱਚ ਆ ਗਈ ਹੈ ਨਾ।
ਹਾਂ ਹਾਂ ਹਾਂ
ਸੋ ਥਣ ਤੁਹਾਨੂੰ ਦੇਖ ਸਕਦੇ ਨੇੜੇ ਤੋਂ, ਸੋਹਣਾ ਥਣ ਹਵਾਨਾ ਤੇ ਨਾੜਾ ਨੂੜਾ ਵੀ ਹਵਾਨੇ ਦੇ ਸੋਹਣੇ ਚੰਗੇ ਦਿਖਾਈ ਦੇ ਜਾਂਦੀਆਂ। ਬਵੰਜਾ ਹਜ਼ਾਰ ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ। ਦੋ ਮਹੀਨੇ ਹੋ ਗਏ ਇਹਨੂੰ ਸੂਈ ਨੂੰ, ਹਨਾ?
ਹਾਂ ਹਾਂ।
ਤੇ ਹੁਣ ਦੁੱਧ ਚੋਣ ਵਾਲਾ ਕਿੰਨਾ ਕੁ ਹਾਜ਼ਰ ਆ?
ਦੁੱਧ ਬਾਈ ਚੌਦਾਂ ਲੀਟਰ ਤਿਆਰ ਆ ਹੁਣ ਜਮਾ।
ਚੌਦਾਂ ਲੀਟਰ ਜਮਾ ਨਿਬੜੂਗਾ ਤੇ ਦੋ ਟਾਈਮ ਚਵਾ ਕੇ ਦੇ ਦਾਂਗੇ।
ਹਾਂ, ਮਹਾ ਚਾਹੇ ਤਿੰਨ ਟਾਈਮ ਚੋਲੇ ਬਾਈ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਬਾਈ ਬਿਆਲੀ ਹਜ਼ਾਰ।
ਤੇ ਚੋਣ ਚਵਾ ਦੀ ਕੋਈ ਪੂਰ ਸਰਲਾ ਤਾਂ ਨਹੀਂ?
ਮਹਾ ਭੋਰਾ ਵੀ ਨਹੀਂ ਬਾਈ, ਨਾ ਕੋਈ ਭੂਰ ਛੱਟਾ ਤੇ ਥਣ ਲੱਗਿਆ ਬੜਾ ਚੰਗਾ, ਚੋਣਾ ਮੋਟਾ ਮੋਟਾ।
ਠੀਕ ਆ, ਬੱਚਾ ਇਹਦੇ ਮਗਰ ਵੀ ਹੈ ਨਹੀਂ।
ਬੱਚਾ ਹੈ ਨਹੀਂ ਬਾਈ, ਐਵੇਂ ਕਹੀ ਬਾ ਮਾਨਦਾਨ ਕਰਦਾ।
ਬਿਆਲੀ ਚੋਂ ਮਾਨਤਾਨ ਕਰ ਦਾਂਗੇ। ਧੋਰ ਦੀ ਫੜਿਆ ਗੇੜਾ ਇਹਦਾ ਵੀ ਕਢਾ ਦੇ।
ਤੇ ਬਾਕੀ ਇੱਕ ਹੋਰ ਇਹਦੇ ਵੀਹ ਨਾ ਪੰਦਰਾਂ ਸੋਲਾਂ ਦਿਨ ਹੋ ਗਏ ਟੀਕਾ ਭਰੇ ਨੂੰ, ਹੋ ਸਕਦਾ ਵੀ ਬੋਲ ਪਏ, ਹੋ ਸਕਦਾ ਵੀ ਰਹਿ ਜੇ।
ਆਪਾਂ ਆਪ ਭਰਾਇਆ ਟੀਕਾ?
ਹਾਂ, ਟੀਕਾ ਭਰਾਇਆ।
ਠੀਕ ਹੈ, ਵੀਹ ਕੁ ਦਿਨ ਹੋ ਗਏ ਸੀਮਨ ਲੱਗੇ ਨੂੰ ਤੇ ਦੁੱਧ ਚੌਦਾਂ ਲੀਟਰ ਨਿਬੜੂਗਾ ਜਮਾ।
ਹਾਂ ਹਾਂ।
ਸੋ ਵੀਰੋ, ਦੁੱਧ ਚੋਣ ਦਾ ਚੌਦਾਂ ਲੀਟਰ ਹਾਜ਼ਰ ਆ। ਤੇ ਰੇਟ ਜੈਨੂਅਨ ਜਿਹਾ ਕੀ ਰੱਖਿਆ ਇਹਦਾ?
ਰੇਟ ਬਿਆਲੀ ਹਜ਼ਾਰ ਕਰਦੇ, ਮਾਣ ਤਾਣ ਹੋ ਜੂਗਾ।
ਬਸ ਚਾਲੀ ਤੋਂ ਮਾਨਤਾਨ ਕਰ ਦਾਂਗੇ।
ਹਾਂ ਹਾਂ ਹਾਂ।
ਠੀਕ ਹੈ, ਸੂਈ ਸਵਾਈ ਆ। ਸੋ ਤਿੰਨ ਵੜਾ ਦਿਖਾ ਦੀਆਂ ਆਪਾਂ, ਬੱਚੇ ਵਗੈਰਾ ਮੰਨ ਕੇ ਮਹੀਨੇ ਦੋ ਦੋ ਮਹੀਨੇ ਦੇ ਵਿੱਚ ਸੂਈਆਂ ਵੀ ਆ।
ਤੇ ਚੋਣ ਦਾ ਫਿਰ ਕਿਆ ਬਾਤ ਹੀ ਹੈ ਇਹਦਾ ਵੀ।
ਠੀਕ ਹੈ, ਸੋ ਕਿਸੇ ਵੀ ਵੀਰ ਦੇ ਕੋਈ ਵੀ ਵੈੜ ਪਸੰਦ ਹੁੰਦੀ, ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ
ਕੋਈ ਐ ਨਹੀਂ ਵੀ ਗਰਮ ਆ ਜਮਾ, ਜਿੱਥੇ ਪੈਰ ਧਰ ਲਓ ਚੱਕਣਾ ਨਹੀਂ ਪੈਰ ਇਹਨੇ ਵੀ।
ਧੰਨਵਾਦ।